ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੋਸਟ welcome ਜੀ ਆਇਆਂ ਨੂੰ ਜੀ ਮੇਰੇ ਵੱਲੋਂ, ਲਵ ਸਰਤਾਜ ਵੱਲੋਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਆਪਾਂ ਅੱਜ ਪਹੁੰਚੇ ਹਾਂ ਜੀ ਪਿੰਡ ਦੀਨੇਵਾਲ, ਸਾਡਾ ਬਾਈ Mukh mantri ਦੇ ਪਿੰਡ ਪਹੁੰਚੇ ਹਾਂ ਜੀ। ਉਹਦੇ ਘਰ ਦਾ ਜਿਹੜਾ ਲੈਂਟਰ ਆ, ਬੜੇ ਵਧੀਆ ਤਰੀਕੇ ਨਾਲ ਸਾਰਾ ਪ੍ਰੋਸੈਸ ਚੱਲ ਰਿਹਾ। ਸੋ ਨਾਲ ਹੀ ਸਾਡੇ ਖੜੇ ਨੇ ਸਾਡੇ ਸਾਹਿਬ ਲਖਬੀਰ ਸਿੰਘ ਬਾਠ, ਸੋ ਉਹਨਾਂ ਦੀ ਮਿਸਿਸ ਮੈਡਮ ਮਨਕੀਰ ਕੌਰ, ਬਹੁਤ ਬਹੁਤ ਧੰਨਵਾਦ। ਸਾਡੇ ਖਾਸ ਤੌਰ ਤੇ ਧੰਨਵਾਦ ਸਾਡੇ Ranvir bath ਔਰ ਰਣਜੋਰ ਬਾਠ ਔਰ ਉਹਨਾਂ ਦਾ ਵੀ, ਸਾਡੇ ਮੈਡਮ sony maan ਜੀ, ਇਹਨਾਂ ਦਾ ਵੀ ਖਾਸ ਤੌਰ ਤੇ ਧੰਨਵਾਦ। ਔਰ ਸਾਰੇ ਸਾਰੇ ਪਿਆਰ ਕਰਨ ਵਾਲੇ ਵੀਰਾਂ ਨੂੰ, NRI ਵੀਰਾਂ ਨੂੰ, ਸਾਰੇ ਇੱਥੋਂ ਦੇ ਵਰਲਡ ਦੇ ਜਿੰਨੇ ਵੀ ਕੋਨੇ-ਕੋਨੇ ਵਿੱਚ ਜਿੰਨੇ ਸਾਨੂੰ ਪਿਆਰ ਦਿੰਦੇ ਨੇ, ਸਾਡੀ ਸਾਰੀ ਟੀਮ ਵੱਲੋਂ ਸਾਰਿਆਂ ਦਾ ਧੰਨਵਾਦ, ਕਿਉਂਕਿ ਬੜੇ ਹੀ ਵਧੀਆ ਤਰੀਕੇ ਨਾਲ ਆਪਾਂ ਸਾਰਾ ਇਹ ਕੰਪਲੀਟ ਪ੍ਰੋਸੈਸ ਕਰਵਾ ਰਹੇ ਹਾਂ। ਸੋ ਮੈਂ ਕੈਮਰਾਮੈਨ ਨੂੰ ਥੋੜਾ ਜਿਹਾ ਆਖਾਂਗਾ, ਪਲੀਜ਼ ਥੋੜਾ ਜਿਹਾ ਵਿਊ ਦਿਖਾਇਆ ਜਾਵੇ ਸਾਰਾ ਹੀ। ਬੜੇ ਵਧੀਆ ਤਰੀਕੇ ਨਾਲ ਇਹ ਸਾਰਾ ਕੰਪਲੀਟ ਹੋ ਰਿਹਾ। ਬੜੇ ਹੀ ਵਧੀਆ ਤਰੀਕੇ ਨਾਲ ਸਾਡੇ ਬਾਈ ਮਿਸਤਰੀ ਬੜੇ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ। ਸੋ ਖਾਸ ਤੌਰ ਤੇ ਮੋਸਟ welcome Amolak Bhullar ਸਾਡੇ ਔਰ ਜਸਦੀਪ ਕੌਰ ਰੰਧਾਵਾ ਜੀ, ਪ੍ਰੀਤ ਲਹਿਰੀ ਜੀ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਉਹ ਖੇੜਾ ਸੰਧੂ, ਉਹਨਾਂ ਦੇ ਬਹੁਤ ਬਹੁਤ ਧੰਨਵਾਦ। ਖਾਸ ਤੌਰ ਤੇ ਸਾਡੇ ਲਖਬੀਰ ਸਿੰਘ ਬਾਠ, ਇਹਨਾਂ ਦੇ ਬਹੁਤ ਬਹੁਤ ਧੰਨਵਾਦ। ਸੋ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਦੇਖੋ ਸਾਰਾ ਸਾਡਾ ਬਾਈ Mukh mantri ਆ, ਬੜੇ ਵਧੀਆ ਤਰੀਕੇ ਨਾਲ ਸਾਰਾ ਕੰਪਲੀਟ ਪ੍ਰੋਸੈਸ ਹੋ ਰਿਹਾ ਜੀ।
ਦਿਖਾ ਦਿਓ, ਦਿਖਾ ਦਿਓ ਵੀ ਸਾਰਾ
ਸਾਰਾ ਵਿਊ ਦਿਖਾਇਆ ਜਾਵੇ। ਮੈਂ ਕੈਮਰਾਮੈਨ ਨੂੰ ਰਿਕੁਐਸਟ ਕਰਾਂਗਾ, ਪਲੀਜ਼ ਸਾਰਾ ਹੀ ਬੜੇ ਵਧੀਆ ਤਰੀਕੇ ਨਾਲ।
ਸਾਰਾ ਹੀ ਥੱਲੇ ਥੱਲੇ ਦਿਖਾ ਦਿਓ।
ਬੜੀ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਡਾ ਬਾਈ Mukh mantri ਵਧੀਆ ਤਰੀਕੇ ਨਾਲ ਸਾਰਾ ਪ੍ਰੋਸੈਸ ਹੋ ਰਿਹਾ। ਜੋਰਾਂ ਸ਼ੋਰਾਂ ਤੇ ਕੰਮ ਸਾਡੇ ਮਿਸਤਰੀ ਕਰ ਰਹੇ ਨੇ ਵਧੀਆ ਤਰੀਕੇ ਨਾਲ।
ਲੋ ਜੀ, ਮੰਤਰੀ ਸਾਹਿਬ ਦੇ ਘਰ ਦਾ ਲੈਂਟਰ ਪੈ ਰਿਹਾ ਜੀ। ਬਹੁਤ ਵਧੀਆ ਢੰਗ ਨਾਲ ਕੰਮ ਹੋ ਰਿਹਾ ਸਾਰਾ ਜੀ। ਇਹ ਸੀ ਜੀ ਮੰਤਰੀ ਸਾਹਿਬ ਦਾ ਘਰ, ਜਿੱਥੇ ਉਹਨਾਂ ਦੀ ਨਵੀਂ ਕੋਠੀ ਤਿਆਰ ਹੋ ਰਹੀ ਆ।
ਸਰਦਾਰ ਕੋਲ ਹੀ ਹੋਣਾ।
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।